ਤਲਵੰਡੀ ਸਾਬੋ ਤਹਿਸੀਲ ਕੰਪਲੈਕਸ ਸਾਹਮਣੇ ਉਸ ਵੇਲੇ ਹਫੜਾ ਦਫੜੀ ਮਚ ਗਈ, ਜਦੋਂ ਇੱਕ ਕਾਰ ਚਾਲਕ ਨੇ ਦੂਸਰੀ ਕਾਰ ਵਿੱਚ ਬੈਠੇ Petrol pump ਦੇ ਮਾਲਕ ਅਤੇ ਉਸਦੇ ਤਿੰਨ ਮੁਲਾਜ਼ਮਾਂ ਤੇ firing ਕਰ ਦਿੱਤੀ, ਜਿਸ ਵਿੱਚ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਫਿਰ ਵੀ Petrol pump ਦੇ ਮਾਲਕ ਤੇ ਉਸਦੇ ਮੁਲਾਜ਼ਮਾਂ ਨੂੰ ਸੱਟਾਂ ਵੱਜੀਆਂ ਨੇ। ਇਸ ਘਟਨਾ ਬਾਰੇ ਜਾਣਕਾਰੀ ਦਿੰਦੇ ਹੋਏ Petrol pump ਮਾਲਕ ਨੇ ਦੱਸਿਆ ਕਿ ਉਹਨਾਂ ਦਾ ਪੈਟਰੋਲ ਦੇ ਪੈਸਿਆਂ ਨੂੰ ਲੈ ਕੇ ਕਿਸੇ ਨਾਲ ਗੱਲਬਾਤ ਚੱਲ ਰਹੀ ਸੀ, ਪਰ ਜਦੋਂ ਪੈਸੇ ਨਹੀਂ ਦਿੱਤੇ ਤਾਂ ਉਸ ਦੀ ਸ਼ਿਕਾਇਤ ਕੀਤੀ ਗਈ ਤੇ ਇਸ ਤੋਂ ਬਾਅਦ ਫਿਰ ਦੂਜੇ ਧਿਰ ਵੱਲੋਂ ਉਹਨਾਂ ਤੇ firing ਕਰ ਦਿੱਤੀ ਗਈ।
ਗੱਲ ਹੋਈ ਹੈ, ਕਿੱਥੋਂ ਆਏ ਸੀ ਤੁਸੀਂ, ਕੀ ਕਰਕੇ ਆਏ ਸੀ?
ਅਸੀਂ ਸਿੰਘੋ ਦੇ ਬੰਦਿਆਂ ਤੋਂ ਤੇਲ ਦੇ ਪੈਸੇ ਲੈਣੇ ਸੀਗੇ ਜੀ, ਤੇ ਉਹਨਾਂ ਦਾ ਮੇਰੇ ਨਾਲ ਫਾਈਨਾਂਸ ਦੇ ਵਿੱਚ ਕੋਈ ਕੁਛ ਕੰਮਕਾਜ ਸੀ, ਤਾਂ ਉਸ ਟਾਈਮ ਉਹਨਾਂ ਨੇ ਕਿਸ਼ਤਾਂ ਰੋਕ ਕੇ ਆਪ ਲੈਣ ਲੱਗ ਗਏ, ਤੇ ਜਦੋਂ ਤੇਲ ਦੇ ਅਸੀਂ ਪੈਸੇ ਮੰਗੇ ਤਾਂ ਮਨਾ ਕਰਤਾ। ਇਸ ਕਰਕੇ ਅਸੀਂ ਦਰਖਾਸਤ ਦਿੱਤੀ ਸਿੰਘੋ ਚੌਂਕੀ ਦੇ ਵਿੱਚ। ਹੁਣ ਪ੍ਰਸ਼ਾਸਨ ਨੇ ਤੇ ਕੁਝ ਬੰਦਿਆਂ ਨੇ ਮਿਲ ਕੇ ਸਾਡਾ ਦਿਨ ਮੰਗਲਵਾਰ ਦਾ ਰੱਖਤਾ ਤੇ ਵਧੀਆ ਤੁਰੇ ਹਾਂ ਅਸੀਂ ਸਾਰੇ। ਇਹਨਾਂ ਨੇ ਸਾਡੇ ਮਗਰ ਗੱਡੀਆਂ ਲਾ ਲਈਆਂ ਇਹਨਾਂ ਨੇ।
ਤੁਸੀਂ ਪੈਸੇ ਲੈਣੇ ਸੀ?
ਹਾਂ, ਜਿਨ੍ਹਾਂ ਤੋਂ ਅਸੀਂ ਪੈਸੇ ਲੈਣੇ ਸੀ। ਇਸ ਕਰਕੇ ਇਹਨਾਂ ਨੇ ਜੰਬਰ ਬਸਤੀ ਤੋਂ ਪਿੱਛੇ ਬਾਜੀਗਰ ਢਾਣੀ 'ਚ ਪਿਸਟਲ ਨਾਲ ਸਾਡੇ ਤੇ ਫਾਇਰ ਕਰਤਾ। ਅਸੀਂ ਇਹਨਾਂ ਦੇ ਮਗਰ ਗੱਡੀ ਲਾ ਲਈ ਵੀ ਚਲੋ ਵੀ ਗੱਡੀ ਦਾ ਪਤਾ ਤਾਂ ਕਰੀਏ ਵੀ ਕਿਹੜੀ ਆ। ਕਚਹਿਰੀਆਂ ਕੋਲੇ ਆ ਕੇ ਕੈਮਰੇ ਲੱਗੇ ਆ, ਉੱਤਰ ਕੇ ਇਹਨਾਂ ਨੇ ਪੰਪ ਗਨ ਨਾਲ ਫਾਇਰ ਮਾਰਿਆ, ਜਿਹੜਾ ਫਾਇਰ ਵੱਜਿਆ ਹੋਇਆ ਜੀ, ਤੇ ਦੋ ਤਿੰਨੇ ਬੰਦਿਆਂ ਦੇ ਸਾਡਿਆਂ ਦੇ ਸ਼ਰਲੇ ਲੱਗੇ।
ਕਿੰਨੇ ਕੁ ਵਜੇ ਦੀ ਘਟਨਾ ਇਹ?
ਇਹ ਘੰਟਾ ਕੁ ਪਹਿਲਾਂ ਦੀ ਘਟਨਾ ਜੀ।
ਤੇ ਕਿੰਨੇ ਕੁ ਬੰਦੇ ਸੀ ਉਹ ਸਾਰੇ ਜਿੰਨੇ ਹੈਗੇ ਸੀ?
ਉਹ ਚਾਰ ਪੰਜ ਜਣੇ ਸੀਗੇ ਜੀ।
ਗੱਡੀ ਤੇ ਸੀਗੇ?
ਹਾਂ, ਗੱਡੀ ਤੇ ਸੀ। ਹੁਣ ਵੀ ਉਹ ਗੇੜੇ ਦੇ ਰਿਹਾ, ਸਵਿਫਟ ਗੱਡੀ ਸੀ।
ਤੇ ਫਿਰ ਤੁਸੀਂ ਪੁਲਿਸ ਨੂੰ ਦਿੱਤੀ ਹੁਣ ਤਰਾ?
ਅਸੀਂ ਪ੍ਰਸ਼ਾਸਨ ਕੋਲ ਖੜੇ ਆ ਥਾਣੇ ਦੇ ਵਿੱਚ ਜੀ।
ਦੂਜੇ ਧਿਰ ਨਾਲ ਜਦੋਂ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਕੈਮਰੇ ਸਾਹਮਣੇ ਆਉਣ ਤੋਂ ਇਨਕਾਰ ਕਰ ਦਿੱਤਾ। ਫਿਲਹਾਲ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਜਲਦ ਹੀ ਪੁਲਿਸ ਦੀ ਜਾਂਚ ਤੋਂ ਬਾਅਦ ਸਾਹਮਣੇ ਆਏਗਾ ਕਿ ਆਖਿਰ ਦੂਸਰੇ ਧਿਰ ਵੱਲੋਂ firing ਕਿਉਂ ਕੀਤੀ ਗਈ। Bureau report, daily post Punjabi. Talwandi Sabo ਤਹਿਸੀਲ ਕੰਪਲੈਕਸ ਸਾਹਮਣੇ ਉਸ ਵੇਲੇ ਹਫੜਾ ਦਫੜੀ ਮਚ ਗਈ, ਜਦੋਂ ਇੱਕ ਕਾਰ ਚਾਲਕ ਨੇ ਦੂਸਰੀ ਕਾਰ ਵਿੱਚ ਬੈਠੇ Petrol pump ਦੇ ਮਾਲਕ ਅਤੇ ਉਸਦੇ ਤਿੰਨ ਮੁਲਾਜ਼ਮਾਂ ਤੇ firing ਕਰ ਦਿੱਤੀ, ਜਿਸ ਵਿੱਚ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਫਿਰ ਵੀ Petrol pump ਦੇ ਮਾਲਕ ਤੇ ਉਸਦੇ ਮੁਲਾਜ਼ਮਾਂ ਨੂੰ ਸੱਟਾਂ ਵੱਜੀਆਂ ਨੇ। ਇਸ ਘਟਨਾ ਬਾਰੇ ਜਾਣਕਾਰੀ ਦਿੰਦੇ ਹੋਏ Petrol pump ਮਾਲਕ ਨੇ ਦੱਸਿਆ ਕਿ ਉਹਨਾਂ ਦਾ ਪੈਟਰੋਲ ਦੇ ਪੈਸਿਆਂ ਨੂੰ ਲੈ ਕੇ ਕਿਸੇ ਨਾਲ ਗੱਲਬਾਤ ਚੱਲ ਰਹੀ ਸੀ, ਪਰ ਜਦੋਂ ਪੈਸੇ ਨਹੀਂ ਦਿੱਤੇ ਤਾਂ ਉਸ ਦੀ ਸ਼ਿਕਾਇਤ ਕੀਤੀ ਗਈ ਤੇ ਇਸ ਤੋਂ ਬਾਅਦ ਫਿਰ ਦੂਜੇ ਧਿਰ ਵੱਲੋਂ ਉਹਨਾਂ ਤੇ firing ਕਰ ਦਿੱਤੀ ਗਈ।
ਗੱਲ ਹੋਈ ਹੈ, ਕਿੱਥੋਂ ਆਏ ਸੀ ਤੁਸੀਂ, ਕੀ ਕਰਕੇ ਆਏ ਸੀ?
ਅਸੀਂ ਸਿੰਘੋ ਦੇ ਬੰਦਿਆਂ ਤੋਂ ਤੇਲ ਦੇ ਪੈਸੇ ਲੈਣੇ ਸੀਗੇ ਜੀ, ਤੇ ਉਹਨਾਂ ਦਾ ਮੇਰੇ ਨਾਲ ਫਾਈਨਾਂਸ ਦੇ ਵਿੱਚ ਕੋਈ ਕੁਛ ਕੰਮਕਾਜ ਸੀ, ਤਾਂ ਉਸ ਟਾਈਮ ਉਹਨਾਂ ਨੇ ਕਿਸ਼ਤਾਂ ਰੋਕ ਕੇ ਆਪ ਲੈਣ ਲੱਗ ਗਏ, ਤੇ ਜਦੋਂ ਤੇਲ ਦੇ ਅਸੀਂ ਪੈਸੇ ਮੰਗੇ ਤਾਂ ਮਨਾ ਕਰਤਾ। ਇਸ ਕਰਕੇ ਅਸੀਂ ਦਰਖਾਸਤ ਦਿੱਤੀ ਸਿੰਘੋ ਚੌਂਕੀ ਦੇ ਵਿੱਚ। ਹੁਣ ਪ੍ਰਸ਼ਾਸਨ ਨੇ ਤੇ ਕੁਝ ਬੰਦਿਆਂ ਨੇ ਮਿਲ ਕੇ ਸਾਡਾ ਦਿਨ ਮੰਗਲਵਾਰ ਦਾ ਰੱਖਤਾ ਤੇ ਵਧੀਆ ਤੁਰੇ ਹਾਂ ਅਸੀਂ ਸਾਰੇ। ਇਹਨਾਂ ਨੇ ਸਾਡੇ ਮਗਰ ਗੱਡੀਆਂ ਲਾ ਲਈਆਂ ਇਹਨਾਂ ਨੇ ਹਾਂ, ਜਿਨ੍ਹਾਂ ਤੋਂ ਅਸੀਂ ਪੈਸੇ ਲੈਣੇ ਸੀ।
ਜਿਨ੍ਹਾਂ ਤੁਸੀਂ ਪੈਸੇ ਲੈਣੇ ਸੀ?
ਇਸ ਕਰਕੇ ਇਹਨਾਂ ਨੇ ਜੰਬਰ ਬਸਤੀ ਤੋਂ ਪਿੱਛੇ ਬਾਜੀਗਰ ਢਾਣੀ 'ਚ ਪਿਸਟਲ ਨਾਲ ਸਾਡੇ ਤੇ ਫਾਇਰ ਕਰਤਾ। ਅਸੀਂ ਇਹਨਾਂ ਦੇ ਮਗਰ ਗੱਡੀ ਲਾ ਲਈ ਵੀ ਚਲੋ ਵੀ ਗੱਡੀ ਦਾ ਪਤਾ ਤਾਂ ਕਰੀਏ ਵੀ ਕਿਹੜੀ ਆ। ਕਚਹਿਰੀਆਂ ਕੋਲੇ ਆ ਕੇ ਕੈਮਰੇ ਲੱਗੇ ਆ, ਉੱਤਰ ਕੇ ਇਹਨਾਂ ਨੇ ਪੰਪ ਗਨ ਨਾਲ ਫਾਇਰ ਮਾਰਿਆ, ਜਿਹੜਾ ਫਾਇਰ ਵੱਜਿਆ ਹੋਇਆ ਜੀ, ਤੇ ਦੋ ਤਿੰਨੇ ਬੰਦਿਆਂ ਦੇ ਸਾਡਿਆਂ ਦੇ ਸ਼ਰਲੇ ਲੱਗੇ।
ਕਿੰਨੇ ਕੁ ਵਜੇ ਦੀ ਘਟਨਾ ਇਹ?
ਇਹ ਘੰਟਾ ਕੁ ਪਹਿਲਾਂ ਦੀ ਘਟਨਾ ਜੀ।
ਤੇ ਕਿੰਨੇ ਕੁ ਬੰਦੇ ਸੀ ਉਹ ਸਾਰੇ ਜਿੰਨੇ ਹੈਗੇ ਸੀ?
ਉਹ ਚਾਰ ਪੰਜ ਜਣੇ ਸੀਗੇ ਜੀ।
ਗੱਡੀ ਤੇ ਸੀਗੇ?
ਹਾਂ, ਗੱਡੀ ਤੇ ਸੀ। ਹੁਣ ਵੀ ਉਹ ਗੇੜੇ ਦੇ ਰਿਹਾ, ਸਵਿਫਟ ਗੱਡੀ ਸੀ।
ਤੇ ਫਿਰ ਤੁਸੀਂ ਪੁਲਿਸ ਨੂੰ ਦਿੱਤੀ ਹੁਣ ਤਰ੍ਹਾਂ?
ਅਸੀਂ ਪ੍ਰਸ਼ਾਸਨ ਕੋਲ ਖੜੇ ਆ ਥਾਣੇ ਦੇ ਵਿੱਚ ਜੀ।
ਦੂਜੇ ਧਿਰ ਨਾਲ ਜਦੋਂ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਕੈਮਰੇ ਸਾਹਮਣੇ ਆਉਣ ਤੋਂ ਇਨਕਾਰ ਕਰ ਦਿੱਤਾ। ਫਿਲਹਾਲ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਜਲਦ ਹੀ ਪੁਲਿਸ ਦੀ ਜਾਂਚ ਤੋਂ ਬਾਅਦ ਸਾਹਮਣੇ ਆਏਗਾ ਕਿ ਆਖਿਰ ਦੂਸਰੇ ਧਿਰ ਵੱਲੋਂ firing ਕਿਉਂ ਕੀਤੀ ਗਈ। Bureau report, daily post Punjabi.